ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗਾ ਸਮਝਦਾ ਆਪਣੇ ਆਪ ਨੂੰ ਤੁਹਾਡੇ ਚ ਆ ਕੇ, ਖੋਜੀ ਬੱਚਿਆਂ 'ਚ ਔਰ ਵਿਦਵਾਨ ਅਧਿਆਪਕ ਸਾਹਿਬਾਨਾਂ 'ਚ। ਮਹਾਰਾਜ ਬਾਣੀ 'ਚ ਕਹਿੰਦੇ, ਸੱਤੀ ਪਹਿਰੀ ਸੱਤ ਭਲਾ ਬਹੀਐ ਪੜਿਆਂ ਪਾਸ, ਉੱਥੇ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਜ਼ਿੰਦਗੀ ਦੀ ਚੰਗੀ ਪੂੰਜੀ ਵੱਧਦੀ ਹੈ ਤੇ ਬੁਰਿਆਈ ਘਟਦੀ ਹੈ ਜਦੋਂ ਅਸੀਂ ਚੰਗੀ ਸੋਹਬਤ ਵਿੱਚ, ਵਿਦਵਾਨਾਂ ਦੀ, ਗੁਣੀ ਪੁਰਖਾਂ ਦੀ ਸੋਹਬਤ ਵਿੱਚ ਬੈਠਦੇ ਹਾਂ। ਤਾਂ ਮੇਰੇ ਲਈ ਬਹੁਤ ਕੁਝ ਸਿੱਖਣ ਵਾਲਾ ਹੁੰਦਾ ਜਦੋਂ ਵੀ ਮੈਂ ਯੂਨੀਵਰਸਿਟੀ ਆਉਂਦਾ। ਯੂਨੀਵਰਸਿਟੀ ਸ਼ਬਦ ਹੀ ਐਸਾ ਹੈ ਤੇ ਮੈਂ ਆਪਣੇ ਆਪ ਨੂੰ ਸੱਚੀ ਮੁੱਚੀ ਬਹੁਤ ਭਾਗਾਸ਼ਾਲੀ ਸਮਝਦਾ। ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ ਨੂੰ ਹਰ ਸ਼ਖਸ ਸਿਜਦਾ ਕਰ ਰਿਹਾ ਹੈ। ਜਿਸ ਹਿਰਦੇ ਤੱਕ ਵੀ ਇਹ ਸੁਨੇਹਾ ਪਹੁੰਚਦਾ ਹੈ, ਉਹੀ ਪਿਘਲ ਜਾਂਦਾ ਹੈ। ਇੱਥੇ ਵਰਨਾਂ ਦੀ, ਜਾਤਾਂ ਦੀ, ਪ੍ਰਾਂਤਾਂ ਦੀ ਵੰਡ ਕੋਈ ਅਰਥ ਨਹੀਂ ਰੱਖਦੀ। ਹਾਂ, ਇੱਥੇ ਸਾਡੀ ਜ਼ਿੰਮੇਵਾਰੀ ਇਹ ਜ਼ਰੂਰ ਬਣ ਜਾਂਦੀ ਹੈ ਵੀ ਅਸੀਂ ਸੁਨੇਹਾ ਕਿੱਥੋਂ ਤੱਕ ਪਹੁੰਚਾ ਰਹੇ ਹਾਂ। ਜਿਹੜਾ ਇੱਕ ਵਾਰੀ ਸੁਣਦਾ ਹੈ ਉਹ ਦਰਵ ਉੱਠਦਾ ਹੈ, ਤੇ ਮੈਂ ਸਮਝਦਾ ਵੀ ਜਿਹੜਾ ਦਰਵ ਉੱਠਦਾ ਉਹਦੇ ਅੰਦਰ ਹੀ ਇਨਸਾਨੀਅਤ ਜਿੰਦਾ ਹੁੰਦੀ ਹੈ। ਜਿਹੜਾ ਪਿਘਲਦਾ ਹੀ ਨਹੀਂ ਹੈ ਉਹ ਪੱਥਰ ਹੀ ਹੈ। ਤੋ ਪਿਘਲ ਜਾਣਾ, ਵਹਿ ਤੁਰਨਾ। ਬਾਬਾ ਕਬੀਰ ਇੱਕ ਬਚਨ ਕਹਿੰਦੇ ਆ, ਉਹ ਕਹਿੰਦੇ ਵੀ ਗੜੇ ਪੈਂਦੇ ਆ ਤੇ ਜੇ ਗੜੇ ਪਿਘਲਣ ਨਾ ਤੇ ਉਹ ਨਦੀ ਦਾ ਹਿੱਸਾ ਬਣ ਕੇ ਸਮੁੰਦਰ ਸੌ ਸਾਗਰ ਚ ਲੀਨ ਨਹੀਂ ਹੋ ਸਕਦੇ। ਜਦੋਂ ਪਿਘਲਦੇ ਆ ਤੇ ਉਦੋਂ ਹੀ ਆਪਣੀ ਮੰਜ਼ਿਲ ਵੱਲ ਜਾਂਦੇ ਆ। ਕਬੀਰ ਔਲਾ ਗਲ ਪਾਣੀ ਭਇਆ, ਜਾਏ ਮਿਲਿਆ ਢਲ ਕੂਲ। ਸੋ ਇਹ ਹਰ ਹਿਰਦੇ ਤੱਕ ਸੁਨੇਹਾ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਔਰ ਚੰਗਾ ਲੱਗਿਆ ਵੀ ਹਰ ਸਾਲ ਦੀ ਤਰ੍ਹਾਂ ਨਵੇਂ ਵਿਦਿਆਰਥੀ ਪਹਿਲੇ ਚਲੇ ਜਾਂਦੇ ਆ, ਫਿਰ ਉਹਨਾਂ ਦੇ ਵਿੱਚ ਮੰਥਨ ਹੁੰਦਾ। ਔਰ ਸਭ ਤੋਂ ਚੰਗਾ ਲੱਗਦਾ, ਮੈਂ ਹੁਣ ਵੀ ਡਾਕਟਰ ਸਾਹਿਬ ਹੋਰਾਂ ਨਾਲ ਗੱਲ ਕਰ ਰਿਹਾ ਸੀ ਕਿ ਮੈਨੂੰ ਐਂ ਲੱਗਦਾ ਵੀ ਚੰਗੀ ਕਿਸਮਤ ਹੈ, ਸਾਡਾ ਭਵਿੱਖ ਉਜਲਾ ਜਦੋਂ ਬਾਹਰ ਨਿਕਲ ਕੇ ਬੱਚੇ ਸਵਾਲ ਕਰਦੇ ਆ। ਹੁਣ ਪੁੱਛਦੇ ਨੇ ਕਥਾ ਤੋਂ ਉੱਠੀਏ ਤੇ ਵੀ ਸਾਡੇ ਇਹ ਸਵਾਲ ਨੇ, ਇਹ ਸ਼ੁਭ ਸ਼ਗਨ ਹੈ। ਔਰ ਤੁਸੀਂ ਫਤਿਹਗੜ੍ਹ ਸਾਹਿਬ 'ਚ ਬੈਠੇ ਹੋ। ਫਤਿਹਗੜ੍ਹ ਸਾਹਿਬ ਸ਼ਬਦ ਹੀ ਆਪਣੇ ਆਪ 'ਚ ਯੂਨੀਵਰਸਿਟੀ ਹੈ, ਜਿੱਥੇ ਮੈਂ ਸਮਝਦਾ ਮਾਂ ਗੁਜਰੀ ਅਧਿਆਪਕ ਨੇ ਤੇ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਸਿਲੇਬਸ ਹੈ, ਜਿਹੜੀ ਇਨਸਾਨੀਅਤ ਸਿਖਾਉਂਦੀ ਹੈ, ਕਰੁਣਾ ਸਿਖਾਉਂਦੀ ਹੈ, ਸੱਚ ਦੀ ਪਹਿਰੇਦਾਰੀ ਸਿਖਾਉਂਦੀ ਹੈ, ਅਮਲੀ ਜੀਵਨ ਸਿਖਾਉਂਦੀ ਹੈ, ਜ਼ੁਲਮ ਵਿਰੁੱਧ ਜੂਝਣਾ ਸਿਖਾਉਂਦੀ ਹੈ, ਦ੍ਰਿੜਤਾ ਦਿੰਦੀ ਹੈ, ਆਤਮ ਬਲ ਦਿੰਦੀ ਹੈ, ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਭਰਦੀ ਹੈ। ਤੋ ਫਤਿਹਗੜ੍ਹ ਸਾਹਿਬ ਨਾਮ ਹੀ ਆਪਣੇ ਆਪ ਵਿੱਚ ਯੂਨੀਵਰਸਿਟੀ ਹੈ।
ਮਾਂ ਗੁਜਰੀ ਜੀ ਦੇ ਅਸੀਂ ਸਿੱਖਿਆਰਥੀ ਹਾਂ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅਧਿਆਪਕ ਬੱਚੇ ਸਟੂਡੈਂਟਸ ਬੈਠੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤੇ ਤੁਸੀਂ ਸਮਝਦਾ ਮੈਂ ਕਿ ਉਸ ਕਤਾਰ ਦੇ ਸਟੂਡੈਂਟ ਹੋ, ਤੁਹਾਨੂੰ ਉਹ ਸਾਰਾ ਕੁਝ ਸਿੱਖਣ ਨੂੰ ਮਿਲ ਰਿਹਾ। ਵਿਦਵਾਨ ਖੋਜੀ ਬੈਠੇ ਨੇ, ਗੱਲਾਂ ਉਹਨਾਂ ਨੇ ਕਰਨੀਆਂ ਤੁਹਾਡੇ ਨਾਲ। ਮੈਂ ਸਵੇਰੇ ਹੀ ਸ਼ਹੀਦ ਵਿਸ਼ੇ ਤੇ ਡਾਕਟਰ ਹਰਦੇਵ ਸਿੰਘ ਜੀ ਹੋਰਾਂ ਦੇ ਸੁਣ ਰਿਹਾ ਸੀ ਲੈਕਚਰ, ਬਹੁਤ ਕਮਾਲ ਦਾ। ਔਰ ਮੈਂ ਤੇ ਇਹਨਾਂ ਨੂੰ ਸੁਣ ਸੁਣ ਕੇ, ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਕੋਡ ਕਰ ਕਰਕੇ, ਸਿਕੰਦਰ ਸਿੰਘ ਮੇਰੇ ਵੀਰ ਨੇ ਵੱਡੇ, ਤੋ ਉਹ ਬੋਲ ਲੈਂਦੇ ਹਾਂ ਅਸੀਂ ਪੜ੍ਹਿਆਂ ਦੇ ਕੋਲੋਂ ਸੁਣ ਸੁਣ ਕੇ। ਪਰ ਹੈ ਇਹ ਬਹੁਤ ਜਜ਼ਬਾਤੀ ਜਿਹਾ, ਬਹੁਤ ਹੀ ਭਾਵੁਕ ਜਿਹਾ, ਬਹੁਤ ਹੀ ਹਿਰਦੇ ਵੇਦਕ ਜਿਹੇ ਸਾਕੇ ਨੇ, ਬਹੁਤ ਹੀ ਜ਼ਿਆਦਾ। ਜਦੋਂ ਕੋਈ ਚੀਜ਼ ਪਿਘਲਦੀ ਹੈ ਤੇ ਉਦੋਂ ਹੀ ਉਹਨੂੰ ਉਹਨੂੰ ਸੰਚੇ 'ਚ ਢਾਲਿਆ ਜਾ ਸਕਦਾ, ਘੜਿਆ ਜਾ ਸਕਦਾ, ਫਿਰ ਹੀ ਉਹਨੂੰ ਕੋਈ ਰੂਪ ਦਿੱਤਾ ਜਾ ਸਕਦਾ। ਤੇ ਇਹ ਜਿਹੜਾ ਸ਼ਬਦ ਹੈ ਸ਼ਹੀਦ, ਸ਼ਬਦ ਪਹਿਲਾਂ ਵੀ ਮੌਜੂਦ ਸੀ। ਮੈਂ ਸਮਝਦਾ ਵੀ ਜਿਨ੍ਹਾਂ ਬਾਬਿਆਂ ਨੂੰ ਅਸੀਂ ਯਾਦ ਕਰ ਰਹੇ ਹਾਂ, ਉਹਨਾਂ ਨੇ ਇਸ ਸ਼ਬਦ ਨੂੰ ਕਿੱਡਾ ਵੱਡਾ ਰੁਤਬਾ ਦੇ ਦਿੱਤਾ। ਤੇ ਮੈਨੂੰ ਤੇ ਇੱਕ ਗੱਲ ਸਮਝ ਵਿੱਚ ਆਉਂਦੀ ਹੈ ਜਿਹੜੀ ਬਹੁਤ ਜ਼ਰੂਰੀ ਸਮਝਣੀ ਚਾਹੀਦੀ ਹੈ ਸਾਰੀ ਮਨੁੱਖਤਾ ਨੂੰ। ਜਦੋਂ ਅਸੀਂ ਸ਼ਹੀਦ ਸ਼ਬਦ ਸ਼ਬਦ ਦੀ ਤਹਿ ਤੱਕ ਜਾਂਦੇ ਹਾਂ, ਫਿਰ ਪਤਾ ਲੱਗਦਾ ਕਿ ਧਰਮ ਜਾਂ ਧਾਰਮਿਕ ਹੋਣਾ ਸੁੱਖਾਂ ਦਾ ਬਿਜ਼ਨਸ ਨਹੀਂ ਹੈ। ਬਹੁਤ ਵੱਡਾ ਧੋਖਾ ਇਹ ਹੋ ਰਿਹਾ ਅੱਜ ਕਿ ਧਰਮ ਨੂੰ ਸੁੱਖਾਂ ਦੀ ਦੁਕਾਨ ਸਮਝ ਲਿਆ ਹੋਇਆ ਹੈ, ਧਾਰਮਿਕ ਸਥਾਨਾਂ ਨੂੰ ਵੀ। ਤੇ ਅਸੀਂ ਇਸ ਵਾਸਤੇ ਧਾਰਮਿਕ ਹਾਂ ਜਾਂ ਧਰਮ ਦੀਆਂ ਕਿਰਿਆਵਾਂ ਕਰ ਰਹੇ ਹਾਂ ਜਿਨ੍ਹਾਂ ਦੀ ਬੁਨਿਆਦ ਦੋ ਗੱਲਾਂ ਤੇ ਟਿਕੀ ਹੋਈ ਹੈ, ਇੱਕ ਲਾਲਚ, ਇੱਕ ਡਰ। ਇੱਦਾਂ ਹੀ ਹੋ ਰਿਹਾ। ਜਿੰਨਾ ਕੁਝ ਪੜ੍ਹਿਆ ਜਾ ਰਿਹਾ, ਕੁਝ ਜਾਣਨ ਵਾਸਤੇ ਨਹੀਂ ਪੜ੍ਹਿਆ ਜਾ ਰਿਹਾ, ਕੁਝ ਕਮਾਉਣ ਵਾਸਤੇ ਨਹੀਂ ਪੜ੍ਹਿਆ ਜਾ ਰਿਹਾ। ਉਹਦੀ ਬੇਸ ਬੁਨਿਆਦ ਹੀ ਇਹ ਹੈ ਵੀ ਮਿਲੇਗਾ ਕੀ, ਜਾਂ ਫਿਰ ਖੌਫ ਸਤਾ ਰਿਹਾ, ਡਰ ਸਤਾ ਰਿਹਾ, ਜਿਉਂਦੇ ਜੀ ਦਾ ਨਹੀਂ, ਮਰਨ ਤੋਂ ਬਾਅਦ ਦਾ ਵੀ ਫਿਰ ਕੀ ਹੋਏਗਾ, ਮਰਨ ਤੋਂ ਬਾਅਦ ਕਿੱਥੇ ਜਾਣਾ। ਡਾਕਟਰ ਭਾਈ ਵੀਰ ਸਿੰਘ ਜੀ ਹੋਰਾਂ ਦੀਆਂ ਲਿਖਤਾਂ ਜਦੋਂ ਪੜ੍ਹਦੇ ਹਾਂ, ਬਾਬਾ ਨੌਧ ਸਿੰਘ ਵੱਡੀ ਉਹਨਾਂ ਦੀ ਲਿਖਤ ਹੈ ਵੱਡ ਅਕਾਰੀ, ਉਹਦੇ 'ਚ ਉਹਨਾਂ ਨੇ ਸੌ ਸਾਲ ਪਹਿਲਾਂ ਇੱਕ ਗੱਲ ਬੜੀ ਵਧੀਆ ਲਿਖੀ ਕਿ ਜਿਹੜੇ ਲੋਕ ਇਸ ਧੰਦੇ ਦੇ ਰਾਹੀਂ ਧਰਮ ਦੀ ਗਿਣਤੀ ਵਧਾਉਣਾ ਚਾਹੁੰਦੇ ਆ ਡਰ ਤੇ ਲਾਲਚ ਨਾਲ, ਉਹ ਮਤ ਸੋਚਣ ਵੀ ਅਸੀਂ ਧਾਰਮਿਕ ਲੋਕਾਂ ਦਾ ਸਮੂਹ ਇਕੱਠਾ ਕਰ ਰਹੇ ਹਾਂ, ਉਹ ਲੋਭੀ ਤੇ ਕਾਇਰਾਂ ਦੀ ਭੀੜ ਇਕੱਠੀ ਕਰ ਰਹੇ ਆ। ਤੇ ਜਦੋਂ ਅਸੀਂ ਸ਼ਹੀਦੀ ਦੇ ਮਰਤਬੇ ਨੂੰ ਵੇਖਦੇ ਹਾਂ ਤੇ ਸਮਝ ਆਉਂਦੀ ਹੈ ਵੀ ਇਹ ਲੋਭੀ ਤੇ ਕਾਇਰ ਲੋਕਾਂ ਦਾ ਰਾਹ ਨਹੀਂ ਹੈ, ਇਹ ਬਿਜ਼ਨਸ ਵਾਲੇ ਲੋਕਾਂ ਦਾ ਰਾਹ ਨਹੀਂ ਹੈ, ਧਰਮ ਧੰਦਾ ਨਹੀਂ ਹੈ। ਇਹਦੀ ਸ਼ੁਰੂਆਤ ਹੈ ਕੁਝ ਪਾਉਣ 'ਚ ਨਹੀਂ, ਤਿਆਗਣ 'ਚ ਹੈ, ਕੁਰਬਾਨ ਕਰਨ 'ਚ ਹੈ, ਮਨੁੱਖਤਾ ਲਈ, ਸੱਚ ਲਈ, ਆਦਰਸ਼ਾਂ ਲਈ।
ਸਭ ਕੁਝ ਨਿਸ਼ਾਵਰ, ਔਰ ਨਿਸ਼ਾਵਰ ਕਰਨ ਦੀ, ਸਮਰਪਣ ਕਰਨ ਦੀ ਸਿਖਰ ਹੈ ਸ਼ਹਾਦਤ। ਕੀ ਕੁਝ ਸਮਰਪਿਤ ਕਰ ਸਕਦੇ ਅਸੀਂ? ਪੈਸੇ ਵਾਲਾ ਕੁਝ ਹਿੱਸਾ ਪੈਸੇ ਦਾ ਸਮਰਪਿਤ ਕਰ ਸਕਦਾ, ਗਿਆਨ ਵਾਲਾ ਕੁਝ ਗਿਆਨ ਵੰਡ ਸਕਦਾ। ਸ਼ਹਾਦਤ ਸਮਰਪਣ ਦੀ ਸਿਖਰ ਹੈ, ਜੋ ਕੁਝ ਹੈ ਸਾਰਾ ਕੁਝ ਅਰਪਣ ਕਰ ਦਿੱਤਾ। ਤੇ ਮੈਂ ਸਮਝਦਾ ਵੀ ਇਹਦੇ ਚੀਰ ਫਾੜ ਕਰਕੇ ਇਹਦਾ ਵਿਸ਼ਲੇਸ਼ਣ ਕਰਨ ਦੀ ਬਜਾਏ ਪਹਿਲਾ ਨੁਕਤਾ ਇਹ ਹੈ ਵੀ ਸ਼ਹਾਦਤ ਤੋਂ ਬਾਅਦ ਸਾਡਾ ਫਰਜ਼ ਕੀ ਹੈ, ਕਿਉਂਕਿ ਬਹੁਤ ਵੱਡੀ ਘਟਨਾ ਹੋ ਜਾਂਦੀ ਹੈ। ਮੰਨ ਲਓ ਕਿਸੇ ਬੰਦੇ ਨੇ ਆਪਣੀ ਪੰਜਾਹ ਕਰੋੜ ਦੀ ਪ੍ਰਾਪਰਟੀ ਦੇ ਦਿੱਤੀ ਹੈ ਤੇ ਵੱਡਾ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਉਹਨੂੰ ਵਰਤਣ ਵਾਲੇ ਨੇ ਵਰਤਣਾ ਕਿੱਥੇ ਹੈ, ਵੀ ਉਹਨੂੰ ਬਹੁਤ ਵੱਡਾ ਕਾਰਨਾਮਾ ਕਰ ਦਿੱਤਾ, ਆਪਣੀ ਸੌ ਕਰੋੜ ਦੀ ਜਾਂ ਸਾਰਾ ਕੁਝ ਦੇ ਦਿੱਤਾ। ਸ਼ਹਾਦਤ ਵਾਲੇ ਨੇ ਰੱਖਿਆ ਹੀ ਕੱਖ ਨਹੀਂ ਹੈ। ਤੇ ਅਗਲਾ ਸਟੈਪ ਬਣ ਜਾਂਦਾ ਜਿਹੜਾ ਵਾਰਸਾਂ ਦਾ। ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਸ਼ਹਾਦਤ ਤੇ ਇੱਕ ਬੀਜ ਹੈ। ਅੱਗੇ ਹੈਗੀ ਮੇਰੇ ਖਿਆਲ ਜਗ੍ਹਾ, ਦੇਖੋ ਬਹੁਤ ਵਧੀਆ ਲੱਗਿਆ, ਬੱਚੇ ਹੋਰ ਆ ਰਹੇ ਆ, ਤੁਹਾਡੀ ਕਿਉਰਿਓਸਿਟੀ ਚੰਗੀ ਲੱਗੀ,
ਹਰਦੇਵ ਸਿੰਘ ਇੱਥੇ ਹੋਣਗੇ, ਇੱਥੇ ਚੇਅਰ ਲੈ ਲਈ ਮੇਰੇ
ਬਹੁਤ ਸ਼ੁਕਰ ਹੈ। ਸ਼ਹਾਦਤ ਜਿਹੜਾ ਮੈਨੂੰ ਲੱਗਦਾ ਨਾ ਵੀ ਇੱਕ ਬੀਜ ਹੈ, ਜਿਵੇਂ ਖੇਤ ਵਿੱਚ ਮਿੱਟੀ 'ਚ ਬੀਜ ਪਾਈਦਾ ਤੇ ਬੀਜ ਆਪਣੀ ਕਿਰਿਆ ਕੀ ਕਰਦਾ, ਆਪਾ ਫਨਾਹ ਕਰ ਦਿੰਦਾ, ਮਿੱਟੀ 'ਚ ਮਿਲਾ ਦਿੰਦਾ ਆਪ ਉਹਨੂੰ। ਉਹਨੂੰ ਇਹ ਗੱਲ ਦੀ ਕੋਈ ਭੁੱਖ ਨਹੀਂ ਵੀ ਮੇਰੇ ਬਾਅਦ ਮੇਲੇ ਲੱਗਣੇ। ਸਾਹਿਬਜ਼ਾਦੇ ਨੂੰ ਇਸ ਗੱਲ ਨਾਲ ਕੋਈ ਮਕਸਦ ਨਹੀਂ ਹੈ ਵੀ ਮੇਰਾ ਨਾਂ, ਸਾਡਾ ਨਾਂ ਚਮਕਣਾ। ਅੱਜ ਜਿੱਦਾਂ ਹਰ ਕਰਮ ਕਰਦੇ ਆ ਥੋੜ੍ਹੀ ਜਿਹੀ ਭੁੱਖ ਹੁੰਦੀ ਹੈ ਪਬਲਿਸਿਟੀ ਦੀ। ਸ਼ਹੀਦ ਆਪਣਾ ਸਾਰਾ ਕੁਝ ਉਸ ਬੀਜ ਵਾਂਗ ਮਿੱਟੀ 'ਚ ਮਿਲਾ ਦਿੰਦਾ ਤੇ ਉਸ ਮਿੱਟੀ ਵਿੱਚੋਂ ਫਿਰ ਇੱਕ ਪੌਦਾ ਨਿਕਲਦਾ, ਉਸ ਪੌਦੇ ਦੀ ਫਸਲ ਵਾਰਸਾਂ ਨੇ ਸਾਂਭਣੀ ਹੁੰਦੀ ਹੈ। ਤੇ ਮੈਂ ਸਮਝਦਾ ਵੀ ਸ਼ਹੀਦ ਨਾਲੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਫਿਰ ਵਾਰਸਾਂ ਦੀ ਬਣ ਜਾਂਦੀ ਹੈ ਵੀ ਉਹ ਫਸਲ ਕਿਤੇ ਉੱਜੜ ਤੇ ਨਹੀਂ ਰਹੀ। ਕੀ ਮਕਸਦ ਦੱਸਦੇ ਨੇ ਸਾਹਿਬਜ਼ਾਦੇ? ਭਾਵੇਂ ਅੱਲਾ ਯਾਰ ਖਾਂ ਜੋਗੀ ਦੀ ਲਿਖਤ ਇਤਿਹਾਸ ਨਹੀਂ ਹੈ, ਪਰ ਇਤਿਹਾਸਕ ਹੋ ਗਈ, ਇਤਿਹਾਸਕ ਮਹੱਤਵ ਬਣ ਗਿਆ ਉਹਦਾ। ਤੇ ਉਹਦੇ ਚੋਂ ਸੈਂਸ ਜਿਹੜੀ ਮਿਲਦੀ ਹੈ ਨਾ, ਉਹ ਸਿੱਖ ਸਿਧਾਂਤਾਂ ਦੇ ਬਹੁਤ ਨੇੜੇ ਹੈ ਜੀ, ਬਹੁਤ ਜ਼ਿਆਦਾ ਨੇੜੇ ਹੈ। ਤੇ ਮੈਂ ਹੈਰਾਨ ਹੁੰਦਾ ਵੀ ਜਦੋਂ ਉਹ ਮਿਸ਼ਨ ਦੱਸਦੇ ਆ ਵੀ ਅਸੀਂ ਇਸ ਲਈ ਸ਼ਹੀਦ ਹੋ ਰਹੇ ਹਾਂ ਵੀ ਜ਼ੁਲਮ ਦਾ ਰਾਜ ਖਤਮ ਕਰਨਾ ਹੈ, ਹਲੇਮੀ ਰਾਜ ਦੀ ਸੰਕਲਪ ਜਿਹੜਾ ਸੀ ਬੇਗਮਪੁਰੇ ਦਾ ਹਲੇਮੀ ਰਾਜ, ਜਿੱਥੇ ਸਾਰੀ ਮਨੁੱਖਤਾ ਆਜ਼ਾਦ ਹੋ ਸਕੇ, ਰੂਹਾਨੀ ਆਜ਼ਾਦੀ 'ਚ, ਆਤਮਿਕ ਆਜ਼ਾਦੀ 'ਚ, ਉਹਨਾਂ ਦੇ ਜਜ਼ਬਾਤਾਂ ਦੀ ਕਦਰ ਹੋਵੇ, ਭਾਵਨਾਵਾਂ ਦੀ ਕਦਰ ਹੋਵੇ। ਤੇ ਫਿਰ ਉਸ ਰਾਜ ਦਾ ਸੰਕਲਪ ਵੀ ਸਥਾਪਿਤ ਕਰਕੇ ਗੱਲ ਨਹੀਂ ਮੁੱਕਦੀ। ਫਿਰ ਉਹ ਕਹਿੰਦੇ ਨਹੀਂ, ਇਸ ਤੋਂ ਅੱਗੇ ਸਾਡਾ ਕੀ ਮਿਸ਼ਨ ਹੈ, ਕਿਉਂ ਅਸੀਂ ਆਪਾ ਕੁਰਬਾਨ ਕਰ ਰਹੇ ਹਾਂ, ਜੋ ਅਸੀਂ ਵਾਰਸਾਂ ਤੋਂ ਚਾਹੁੰਦੇ ਹਾਂ ਕਿ ਇਸ ਦੁਨੀਆ ਦੇ ਵਿੱਚੋਂ ਜ਼ੁਲਮ ਖਤਮ ਹੋ ਜਾਏ। ਜਦੋਂ ਕਹਿੰਦੇ ਆ ਹਮ ਜਾਨ ਦੇ ਕੇ, ਹੁਣ ਉਹ ਫਿਕਰੇ ਜੋਗੀ ਜੀ ਸਾਹਿਬਜ਼ਾਦਿਆਂ ਦੇ ਮੁਖੋਂ ਬੁਲਵਾ ਰਹੇ ਆ ਤੇ ਬਹੁਤਾ ਨੇੜੇ ਆ ਸਿੱਖ ਸਿਧਾਂਤਾਂ ਦੀ ਵਿਆਖਿਆ ਦੇ ਅਨੁਸਾਰ, ਇਸ ਲਈ ਅਸੀਂ ਕੋਟ ਕੋਟ ਕਰਦੇ ਹਾਂ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਸਰੋਂ ਪੇ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਤੇ ਜਦੋਂ ਸਲਤਨਤ ਦੀ ਗੱਲ ਕਰਦੇ ਆ ਤੇ ਫਿਰ ਉਹ ਇਹ ਨਹੀਂ ਕਹਿੰਦੇ ਵੀ ਅਸੀਂ ਆਪਣੇ ਲਈ ਕਰ ਰਹੇ ਹਾਂ, ਕਹਿੰਦੇ ਗੱਦੀ ਸੇ ਤਖਤ ਬਸ ਸਭ ਕੌਮ ਪਾਏਗੀ। ਤੇ ਉਹਦੇ ਤੋਂ ਅੱਗੇ ਇਹ ਨਹੀਂ ਕਿ ਰਾਜ ਸਥਾਪਿਤ ਕਰਨਾ ਮਿਸ਼ਨ ਹੈ, ਉਹਦੇ ਤੋਂ ਅਗਲੀ ਗੱਲ ਕਹਿੰਦੇ ਆ ਵੀ ਅਗਲਾ ਕੰਮ ਕੀ ਹੈ, ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏ। ਐਡਾ ਵੱਡਾ ਉਹਨਾਂ ਦਾ ਨਿਸ਼ਾਨਾ ਹੈ ਜੀ ਵੀ ਸਾਰੇ ਸੰਸਾਰ ਦੇ ਵਿੱਚੋਂ ਜ਼ੁਲਮ ਕਰਨ ਵਾਲੀਆਂ ਤਾਕਤਾਂ, ਕਿਸੇ ਤੇ ਜ਼ੁਲਮ ਹੋਏ ਹੀ ਨਾ, ਕਿਸੇ ਤੇ ਅਤਿਆਚਾਰ ਹੋਏ ਹੀ ਨਾ, ਕਿਸੇ ਦੇ ਜੰਜੂ ਉਤਰਨ ਹੀ ਨਾ। ਜਦੋਂ ਮਿਸ਼ਨ ਵੱਡਾ ਹੁੰਦਾ ਨਾ, ਉਦੋਂ ਫਿਰ ਕਰਮ ਵੱਡਾ ਹੁੰਦਾ। ਮੌਤ ਤੇ ਬਹੁਤ ਸਾਰੇ ਲੋਕਾਂ ਨੂੰ ਆਈ ਹੋਏਗੀ, ਚੋਰਾਂ ਨੂੰ ਵੀ ਆਈ ਹੋਏਗੀ, ਉਸ ਵੇਲੇ ਰਾਜਿਆਂ ਨੇ ਦਿੱਤੀ ਹੋਏਗੀ। ਮੌਤ ਦਾ ਕੀ ਹੈ, ਜਿਨ੍ਹਾਂ ਨੇ ਨਹੀਂ ਕੁਝ ਕੀਤਾ ਉਹਨਾਂ ਨੂੰ ਵੀ ਆਈ ਹੋਏਗੀ। ਬੰਦਾ ਸਿਰਫ ਮੌਤ ਨਾਲ ਮਹਾਨ ਨਹੀਂ ਹੁੰਦਾ, ਉਹ ਮੌਤ ਸ਼ਹਾਦਤ ਦਾ ਰੁਤਬਾ ਕਦੋਂ ਪਾ ਲੈਂਦੀ ਹੈ? ਜਦੋਂ ਮਕਸਦ ਵੱਡਾ ਹੁੰਦਾ। ਜਾਨ ਤੇ ਸਾਰਿਆਂ ਦੀ ਜਾਣੀ, ਆਪਾਂ ਬੜੀ ਵਾਰ ਸ਼ੇਰ ਬੋਲਦੇ ਹੁੰਦੇ ਆ, ਜਿਸ ਧਜ ਸੇ ਕੋਈ ਮਕਤਲ ਮੇਂ ਗਿਆ ਉਹ ਸ਼ਾਨ ਸਲਾਮਤ ਰਹਤੀ ਹੈ, ਇਸ ਜਾਨ ਕੀ ਕੋਈ ਬਾਤ ਨਹੀਂ, ਇਹ ਜਾਨ ਤੋਂ ਆਣੀ ਜਾਣੀ ਹੈ। ਉਹ ਮਟਕ ਕਾਇਮ ਰਹਿੰਦੀ ਹੈ, ਉਹ ਮਿਸ਼ਨ ਕਾਇਮ, ਉਹ ਗੌਰਵ ਕਾਇਮ ਰਹਿੰਦਾ ਹੈ। ਤੋ ਸਾਹਿਬਜ਼ਾਦਿਆਂ ਦੀ ਸ਼ਹਾਦਤ, ਗੁਰੂ ਵੰਸ਼ ਦੀ ਸ਼ਹਾਦਤ ਸਾਡੇ ਵਾਸਤੇ ਵਾਕਈ ਇੱਕ ਮੀਲ ਪੱਥਰ ਹੈ। ਔਰ ਸਿਰਫ ਇੱਕ ਕਿੱਸਾ ਨਹੀਂ, ਇੱਕ ਸਟੋਰੀ ਨਹੀਂ, ਇੱਕ ਬੀਤੇ ਦੀ ਬਾਤ ਨਹੀਂ, ਸਾਡੇ ਭਵਿੱਖ ਨੂੰ ਰੋਸ਼ਨ ਕਰਨ ਵਾਸਤੇ ਬਹੁਤ ਵੱਡੀ ਮਿਸਾਲ ਹੈ। ਤੇ ਜੇ ਮੈਂ ਥੋੜ੍ਹੀ ਜਿਹੀ ਇਹਦੇ ਪਿਛੋਕੜ ਦੀ ਗੱਲ, ਹੁਣ ਸ਼੍ਰੀ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਮੂਵਮੈਂਟ ਜਦੋਂ ਸਾਰੀ ਚੱਲਦੀ ਹੈ, ਤੇ ਮੈਂ ਕੁਦਰਤੀ ਨਾ ਬੋਲਦਿਆਂ ਬੋਲਦਿਆਂ ਮੇਰੇ ਜ਼ਿਹਨ 'ਚ ਦੋ ਗੱਲਾਂ ਆਈਆਂ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਆਏ ਤੇ ਉਹਨਾਂ ਨੂੰ ਕੀ ਚੀਜ਼ ਮਿਲੀ ਉੱਥੋਂ? ਉਹਨਾਂ ਦੇ ਮਾਤਾ ਪਿਤਾ ਨੇ, ਗੁਰੂ ਸਾਹਿਬ ਆਪ ਲਿਖਦੇ ਆ, ਉਹ ਕਹਿੰਦੇ ਵੀ ਸਾਨੂੰ ਮਦਰ ਦੇਸ ਲੈ ਆਂਦਾ ਪਟਨਾ ਸਾਹਿਬ ਤੋਂ। ਤੇ ਇੱਥੇ ਆ ਕੇ ਦੋ ਗੱਲਾਂ, ਪਿਆਰ ਤੇ ਚਲੋ ਸਾਰੇ ਹੀ ਕਰਦੇ ਆ, ਪਿਤਾ ਜੀ ਨੇ ਮਿਲਣਾ ਸੀ ਲੰਬੇ ਸਮੇਂ ਬਾਅਦ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ, ਮਾਵਾਂ ਨੇ ਵੀ ਲਾਡ ਲਡਾਉਣੇ ਹੁੰਦੇ ਆ, ਪਰ ਦੋ ਗੱਲਾਂ ਕਹਿੰਦੇ ਮਹੱਤਵਪੂਰਨ ਜਿਹੜੀਆਂ ਸਾਡੀ ਜ਼ਿੰਦਗੀ 'ਚ ਵਾਪਰੀਆਂ, ਇਹ ਇਹ ਬੁਨਿਆਦ ਹੈ। ਭਾਵੇਂ ਕੋਈ ਸਿੱਖ ਜਿਉਂਦਾ ਰਹਿੰਦਾ ਤੇ ਭਾਵੇਂ ਸਿੱਖ ਕੁਰਬਾਨ ਹੋ ਜਾਂਦਾ, ਉਹਦੀ ਸਾਰੀ ਜ਼ਿੰਦਗੀ ਦੀ ਬੁਨਿਆਦ ਇੱਥੇ ਹੈ। ਜਦੋਂ ਕਹਿੰਦੇ ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਈਅਨ ਦੁਲਰਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਛਿੱਛਾ। ਤੇ ਉਹ ਮੇਰਾ ਧਿਆਨ ਕੇਂਦਰਿਤ ਹੋਇਆ ਦੋਵਾਂ ਗੱਲਾਂ ਤੇ, ਰੱਛਾ ਤੇ ਛਿੱਛਾ। ਰੱਛਾ ਮਤਲਬ ਆਤਮ ਨਿਰਭਰ ਹੋਣਾ, ਆਤਮ ਨਿਰਭਰ ਕਦੋਂ ਹੋਣਾ? ਜਦੋਂ ਜਿਹੜਾ ਬੰਦਾ ਆਪਣੀ ਰੱਛਾ ਦੇ ਕਾਬਲ ਨਹੀਂ, ਉਹ ਕਿਸੇ ਦੀ ਕਿੱਥੋਂ ਕਰੇਗਾ? ਦੋ ਗੱਲਾਂ ਕਹਿੰਦੇ ਸਾਡੇ ਮਾਤਾ ਪਿਤਾ ਨੇ ਲਾਡ ਵੀ ਲਡਾਏ, ਸਭ ਕੋ ਪਟਨਾ ਸਾਹਿਬ ਤੋਂ ਲੈਣ ਦਾ, ਰੱਛਾ ਤੇ ਛਿੱਛਾ। ਅਨੰਦਪੁਰ ਸਾਹਿਬ 'ਚ ਦੋ ਚੀਜ਼ਾਂ ਸਾਨੂੰ ਮਿਲੀਆਂ, ਛਿੱਛਾ ਮਤਲਬ ਐਜੂਕੇਸ਼ਨ, ਔਰ ਅਨੰਦਪੁਰ ਸਾਹਿਬ ਐਜੂਕੇਸ਼ਨ ਦਾ ਸ਼ਿਖਰ ਹੈ। ਦੁਨੀਆ ਦੇ ਵਿਦਵਾਨਾਂ ਨੂੰ ਪਤਾ ਵੀ ਜਿੱਥੋਂ ਕਿਤੇ ਆਸਰਾ ਨਹੀਂ ਲੱਭਦਾ। ਔਰ ਕਮਾਲ ਹੋ ਗਈ, ਇਕੱਲੇ ਆਪ ਹੀ ਗੁਰੂ ਸਾਹਿਬ ਵੱਡੇ ਸਾਹਿਤਕਾਰ ਨਹੀਂ ਹੈ, ਜੋ ਦੁਨੀਆ ਦਾ ਟੌਪ ਦਾ ਸਾਹਿਤਕਾਰ ਆ ਉਹਨਾਂ ਕੋਲ ਆਉਂਦਾ ਤੇ ਗੁਰੂ ਸਾਹਿਬ ਉਹਨਾਂ ਨੂੰ ਹਾਥੀ ਤੱਕ ਦੇ ਕੇ ਉਹਨਾਂ ਦਾ ਸਨਮਾਨ ਕਰਦੇ ਆ। ਕਿੱਡੀ ਅਹਿਮੀਅਤ ਹੋਏਗੀ ਉਹਨਾਂ ਦੀਆਂ ਨਜ਼ਰਾਂ 'ਚ ਜੀ। ਕਿਉਂਕਿ ਇਸ ਰਾਹ ਦੇ ਉੱਤੇ ਆਪਾਂ ਹੁਣ ਗੱਲ ਕਰ ਕਰ ਰਹੇ ਵੀ ਕੀ ਕਾਰਨ ਇੰਟਰੋਡਕਸ਼ਨ ਦੇ ਵਿੱਚ ਵੀ ਕੀ ਸਿਰਫ ਮਰਨਾ ਹੀ ਮਰਨਾ, ਮਰਨਾ ਹੀ ਮਰਨਾ ਸੀ? ਨਹੀਂ ਨਹੀਂ, ਵਿਚਾਰ ਤੇ ਖੰਡੇ ਦੀ ਧਾਰ, ਦੋ ਚੀਜ਼ਾਂ ਵਿੱਚੋਂ ਖਾਲਸਾ ਪ੍ਰਗਟ ਹੋਇਆ। ਦੋ ਸੌ ਉਨਤਾਲੀ ਸਾਲ ਵਿਚਾਰ ਨਾਲ ਸਿੱਖ ਬਣਾ ਕੇ ਫਿਰ ਕੰਡੇ ਖੰਡੇ ਦੀ ਧਾਰ ਨਾਲ ਖਾਲਸਾ ਬਣਾਇਆ। ਇਸ ਵਾਸਤੇ ਸ਼ਹਾਦਤ ਦੀ ਬੁਨਿਆਦ ਵਿਚਾਰ ਹੀ ਹੈ, ਸਿਰਫ ਮਰਨਾ ਹੀ ਸ਼ਹਾਦਤ ਨਹੀਂ, ਉਹ ਵਿਵੇਕਸ਼ੀਲਤਾ ਹੈ, ਉਹ ਆਤਮ ਪ੍ਰਗਾਸ ਹੈ, ਔਰ ਉਹ ਛਿੱਛਾ ਹੈ ਜਿਹੜੀ ਅਨੰਦਪੁਰ ਸਾਹਿਬ ਤੋਂ ਪ੍ਰਾਪਤ ਹੁੰਦੀ ਹੈ। ਬਾਬਾ ਫਤਿਹ ਸਿੰਘ ਜੀ ਇਸ ਧਰਤੀ ਉੱਤੇ ਮੈਂ ਕਹਿੰਦਾ ਦੁਨੀਆ ਦੇ ਸਭ ਤੋਂ ਛੋਟੀ ਉਮਰ ਦੇ ਵਕੀਲ ਨੇ ਜਿਹੜੇ ਜੱਜਾਂ ਨੂੰ ਮੂੰਹ 'ਚ ਉਂਗਲਾਂ ਪਵਾ ਦਿੰਦੇ। ਕੈਸੀ ਵਿਵੇਕਸ਼ੀਲਤਾ ਜੀ। ਸਿਰਫ ਜੋਸ਼ ਨਹੀਂ ਵੀ ਮਰਨਾ ਹੀ ਮਰਨਾ ਹੈ, ਉਹਦੀ ਨੀਂਹ ਨੂੰ ਵੇਖਣ ਦਾ ਯਤਨ ਕਰੀਏ ਆਪਾਂ। ਔਰ ਬਹੁਤ ਕੁਝ ਇਹਦੇ ਅੰਦਰ ਲੁਕਿਆ। ਮੈਂ ਕਹਿੰਦਾ ਸੰਪੂਰਨ ਜ਼ਿੰਦਗੀ, ਸੰਸਾਰ ਦੀ ਸੰਪੂਰਨ ਸਿੱਖਿਆ ਇਹ ਸਾਰੇ ਐਪੀਸੋਡ ਦੇ ਅੰਦਰ ਟਿਕੀ ਹੋਈ ਹੈ। ਜਿਸ ਪੱਖ ਨੂੰ ਵੀ ਲਵਾਂਗੇ ਅਸੀਂ, ਭਾਵੇਂ ਉਹ ਤਿੰਨ ਰਾਤਾਂ ਦੇ ਰਹਿਣ ਦੀ ਸਿੱਖਿਆ ਹੈ, ਇਹ ਵੀ ਬੜੀ ਕਮਾਲ ਦੀ ਗੱਲ ਹੈ ਜਿਹੜੀ ਮੈਂ ਸ਼ੁਰੂਆਤ 'ਚ ਕਿਹਾ ਵੀ ਧਰਮ ਧੰਦਾ ਨਹੀਂ ਹੈ। ਸਾਨੂੰ ਤੇ ਇੱਥੋਂ ਸ਼ੁਰੂਆਤ ਕਰਾਈ ਵੀ ਤਾਂ ਕੀ ਹੋਇਆ ਜੇ ਠੰਡੇ ਬੁਰਜ ਵਿੱਚ, ਤਾਂ ਕੀ ਹੋਇਆ ਜੇ ਨੀਹਾਂ 'ਚ ਖੜ੍ਹੇ ਆ। ਪਰ ਫੇਰ ਹੀ ਇੱਦਾਂ ਕੀਤਾ ਸੀ ਪਹਿਲਾਂ ਹੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਵੀ ਜੇ ਇਹ ਇਹ ਤੇ ਲਾਰਾ ਹੀ ਨਹੀਂ ਨਾ ਲਾਇਆ ਵੀ ਸਵਰਗ ਮਿਲਣਗੇ ਜਾਂ ਇੱਥੇ ਸੁੱਖ ਮਿਲਣਗੇ। ਕਹਿੰਦੇ ਨਹੀਂ, ਤਿਆਰ ਇੱਦਾਂ ਹੋਣਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ। ਪਰ ਫੇਰ ਇੱਦਾਂ ਹੋਣਾ ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਹੁਣ ਸਾਡੀ ਪ੍ਰੋਬਲਮ ਕੀ ਹੋਈ? ਬਾਕੀ ਤੇ ਕੰਮ ਛੱਡੋ, ਅਸੀਂ ਅਸੀਂ ਇੱਥੇ ਸਿੱਖਿਆ ਹੀ ਲੈ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਪ੍ਰਪੇਅਰ ਹੀ ਇੱਦਾਂ ਕਰ ਰਹੇ ਹਾਂ ਵੀ ਤੂੰ ਪੜ੍ਹ ਕੇ ਕੱਲ੍ਹ ਨੂੰ ਕੀ ਬਣਨਾ? ਆਫੀਸਰ। ਆਫੀਸਰ ਬਣ ਕੇ ਕੀ ਕਰਨਾ? ਵੱਡੀ ਕਾਰ, ਵੱਡੀ ਕੋਠੀ। ਉਹਦਾ ਨਿਸ਼ਾਨਾ ਕੀ ਹੈ? ਉਹ ਕਿਤਾਬਾਂ ਨਾਲ ਮੱਥਾ ਮਾਰ ਰਿਹਾ, ਮਸ਼ੀਨ ਬਣ ਗਿਆ, ਕਿਉਂਕਿ ਉਹਨੇ ਆਫੀਸਰ ਬਣਨਾ, ਉਹਨੇ ਪੈਸਾ ਇਕੱਠਾ ਕਰਨਾ। ਜਿਹੜੀ ਸ਼ਿਸ਼ਾ ਦੀ ਬੁਨਿਆਦ ਸ਼ਹੀਦੀ ਦੇ ਸਿਖਰ ਤੱਕ, ਤਿਆਗ ਤੱਕ, ਸਮਰਪਣ ਦੀ ਉਹ ਲਾਸਟ ਪੀੜ੍ਹੀ ਤੱਕ ਲੈ ਕੇ ਜਾਂਦੀ ਹੈ, ਉਹ ਬੁਨਿਆਦ ਕੀ ਹੈ? ਇਹ ਨਹੀਂ ਕਿ ਮੈਂ ਪਾਉਣਾ ਕੀ ਹੈ, ਇਹ ਕਿ ਮੈਂ ਇਨਸਾਨੀਅਤ ਬਚਾਉਣੀ ਕਿਵੇਂ ਹੈ।
ਔਰ ਅੱਜ ਜ਼ਰੂਰਤ ਹੈ ਸਾਰੇ ਸੰਸਾਰ ਵਿੱਚ ਇਹਦੀ ਚਰਚਾ ਹੋਵੇ। ਔਰ ਮੈਨੂੰ ਖੁਸ਼ੀ ਹੈ, ਪਰਸੋਂ ਵਾਈਟ ਹਾਊਸ ਦੇ ਅੰਦਰ ਸਫਰੇ ਸ਼ਹਾਦਤ ਤੇ ਮਾਂ ਗੁਜਰੀ ਜੀ ਦੀ ਚਾਰ ਸੌ ਸਾਲਾ ਸ਼ਤਾਬਦੀ ਦਾ ਬਿਆਨ ਜਿਹੜਾ ਉਹਨਾਂ ਦੇ ਰਿਟਨ ਰਿਕਾਰਡ 'ਚ ਦਰਜ ਹੋਇਆ ਬਕਾਇਦਾ, ਤੁਹਾਡੇ ਫਤਿਹਗੜ੍ਹ ਸਾਹਿਬ ਸਫਰੇ ਸ਼ਹਾਦਤ ਦਾ। ਇਹ ਸਾਡੀ ਪ੍ਰਾਪਤੀ ਹੈ। ਸਫਰੇ ਸ਼ਹਾਦਤ ਕਿਤਾਬ ਆਕਸਫੋਰਡ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਅੰਦਰ ਪਹੁੰਚੀ, ਅੰਗਰੇਜ਼ੀ ਦੇ ਵਿੱਚ ਅਨੁਵਾਦ ਸਿੱਖ ਰੈਫਰੈਂਸ ਲਾਇਬ੍ਰੇਰੀ ਨੇ ਛਾਪੀ ਸੀ ਕੈਲੀਫੋਰਨੀਆ ਚੋਂ, ਤੇ ਹਾਰਵਰਡ ਯੂਨੀਵਰਸਿਟੀ ਦੇ ਅੰਦਰ ਵੀ। ਔਰ ਇਹ ਮੈਂ ਸਮਝਦਾ ਵੀ ਇਹ ਵਿਦਵਾਨਾਂ ਦੀ ਸੋਹਬਤ ਕਰਕੇ ਸਾਰਾ ਕੁਝ ਮੈਨੂੰ ਮਿਲ ਰਿਹਾ। ਖੁਸ਼ੀ ਹੋਈ, ਮੈਂ ਬੋਲਣ ਜੋਗਾ ਨਹੀਂ ਹਾਂ, ਤੁਸੀਂ ਇੱਜ਼ਤ ਦਿੱਤੀ ਹੈ, ਤੁਹਾਡਾ ਧੰਨਵਾਦ ਹੈ। ਤੇ ਆਸ ਕਰਦਾ ਕਿ ਮੇਰੀਆਂ ਗਲਤੀਆਂ ਮੈਨੂੰ ਮੇਰੇ ਵੱਡੇ ਵੀਰ ਦੱਸਣਗੇ। ਮੈਂ ਤੇ ਡਾਕਟਰ ਸਾਹਿਬ ਨੂੰ ਪਿਛਲੇ ਸਮੇਂ 'ਚ ਇੱਕ ਵਾਰੀ ਕਿਹਾ ਸੀ ਵੀ ਵੀ ਮੈਨੂੰ ਨਹੀਂ ਪਤਾ ਹੁੰਦਾ ਕੀ ਬੋਲਣਾ, ਤੁਸੀਂ ਸਿਆਣੇ ਹੋ, ਮੈਨੂੰ ਕੋਈ ਸਕ੍ਰਿਪਟਡ ਵਿਊ ਦੇ ਦਿਆ ਕਰੋ, ਇਸ਼ਾਰੇ ਦੇ ਦਿਆ ਕਰੋ, ਤੁਸੀਂ ਟੀਚਰ ਹੋ ਤੇ ਮੈਨੂੰ ਸਾਰੀ ਜ਼ਿੰਦਗੀ ਸਿਖਿਆਰਥੀ ਬਣ ਕੇ ਖੁਸ਼ੀ ਮਿਲੇਗੀ। ਸੋ ਮੈਂ ਬਹੁਤ ਕੁਝ ਤੁਹਾਡੇ ਕੋਲ ਸਿੱਖਦਾ, ਮੈਂ ਤੁਹਾਡੇ ਤੋਂ ਵੀ ਆਸ ਰੱਖਾਂਗਾ ਬੱਚਿਆਂ ਤੋਂ। ਜਦੋਂ ਵੀ ਤੁਹਾਨੂੰ ਸਮਾਂ ਮਿਲੇ ਜ਼ਰੂਰ ਮੇਰੇ ਨਾਲ ਬੈਠਿਆ ਕਰੋ, ਮੈਨੂੰ ਦੱਸਿਆ ਕਰੋ ਆਪਣੇ ਤਜਰਬੇ। ਤੁਹਾਡਾ ਧੰਨਵਾਦ ਜੀ।